ਮੈਂ ਕੀ ਕਰਾਂਗੀ? ਹਾਏ, ਮੈਂ ਕਾਹਦਾ ਕਰਾਂ? ਮੇਰੇ ਕੋਲ ਕੁਝ ਨਹੀਂ ਰਹਿ ਗਿਆ, ਮੇਰੇ ਕੋਲ ਕੁਝ ਨਹੀਂ ਰਹਿ ਗਿਆ।
ਗੁਰਦਾਸਪੁਰ ਦੇ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਇਕੱਤੀ ਸਾਲਾ ਨੌਜਵਾਨ ਦੀ ਅਮਰੀਕਾ ਵਿੱਚ ਐਕਸੀਡੈਂਟ ਦੌਰਾਨ ਮੌਤ ਹੋ ਗਈ। ਇਹ ਨੌਜਵਾਨ ਕੁਝ ਸਮਾਂ ਪਹਿਲਾਂ ਹੀ ਆਪਣਾ ਘਰ-ਬਾਰ ਵੇਚ ਕੇ ਰੋਜੀ ਰੋਟੀ ਕਮਾਉਣ ਲਈ ਅਤੇ ਚੰਗੇ ਦਿਨਾਂ ਦੀ ਆਸ ਵਿੱਚ ਅਮਰੀਕਾ ਗਿਆ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਬੀਤੇ ਦਿਨ ਮਲਕੀਤ ਸਿੰਘ ਦੀ ਅਮਰੀਕਾ ਵਿੱਚ ਰੋਡ ਐਕਸੀਡੈਂਟ ਵਿੱਚ ਮੌਤ ਹੋ ਗਈ ਅਤੇ ਪਿੱਛੇ ਦੋ ਛੋਟੇ ਬੱਚੇ, ਪਤਨੀ ਅਤੇ ਬਜ਼ੁਰਗ ਮਾਤਾ-ਪਿਤਾ ਨੂੰ ਰੋਂਦਿਆਂ ਛੱਡ ਗਿਆ। ਬਜ਼ੁਰਗ ਮਾਤਾ-ਪਿਤਾ ਨੇ ਐਨ ਆਰ I ਭਰਾਵਾਂ ਅਤੇ ਐਨ ਜੀ ਓ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਾਈ ਹੈ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ।
ਭਾਣਾ ਬੜਾ ਦੁਖਦਾਈ ਹੈ, ਪਰਿਵਾਰ ਦਾ ਲੱਕ ਟੁੱਟ ਜਾਂਦਾ। ਕੀ ਕਹਿਣਾ ਚਾਹੁੰਦੇ ਹੋ?
ਭਾਣਾ ਸਹਿ ਹੈ ਜੀ।
ਕਿਵੇਂ ਗਿਆ ਸੀ, ਕੀ ਕਿੰਨੇ ਕੋ ਅਰੇਂਜ ਕਰਕੇ ਕਿਵੇਂ ਗਿਆ ਬਾਹਰ?
ਵੇਖੋ ਜੀ, ਹਰ ਇੱਕ ਬੱਚਾ ਮਾਂ ਪਿਓ ਆਪਣਾ ਚੰਗੇ ਭਵਿੱਖ ਵਾਸਤੇ, ਆਉਣ ਵਾਲੇ ਸਮੇਂ ਵਾਸਤੇ ਸੋਚ ਕੇ ਘੱਲਦਾ। ਛਿਆਲੀ ਲੱਖ ਰੁਪਈਆ ਲਾ ਕੇ ਅਮਰੀਕਾ ਭੇਜਿਆ ਸੀ। ਡੇਢ ਸਾਲ ਕਰੀਬ ਹੋਇਆ ਸੀ। ਪਹਿਲਾਂ ਤਾਂ ਦਿਹਾੜੀਆਂ ਲਾਉਂਦਾ ਸੀ, ਹੁਣ ਉਹਨੂੰ ਡਰਾਈਵਰੀ ਮਿਲੀ ਸੀ। ਸਿਰਫ ਉਹਨੂੰ ਵੀਹ ਪੱਚੀ ਦਿਨ ਡਰਾਈਵਰੀ ਕੀਤੀ ਆ। ਮਹਾਰਾਜ ਦਾ ਭਾਣਾ ਵਾਪਰ ਗਿਆ, ਐਕਸੀਡੈਂਟ ਹੋ ਗਿਆ। ਐਕਸੀਡੈਂਟ 'ਚ ਉਹਨਾਂ ਦੀ ਮੌਤ ਹੋ ਗਈ। ਦੂਸਰਾ ਮੁੰਡਾ ਜਿਹੜਾ ਉਹਦੀ ਲੱਤ ਫ੍ਰੈਕਚਰ ਹੋ ਗਈ।
ਪਿੱਛੇ ਪਰਿਵਾਰ ਚ ਕੌਣ ਕੌਣ?
ਪਰਿਵਾਰ ਦੇ ਪਿੱਛੇ ਮਾਤਾ, ਪਿਓ ਬਜ਼ੁਰਗ ਆ, ਬੇਟਾ ਬੇਟੀ ਤੇ ਉਹਦੀ ਵਾਈਫ ਆ। ਹਾਂਜੀ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਬੇਨਤੀ ਅਸੀਂ ਇਹੋ ਕਰਦੇ ਹਾਂ ਕਿ ਮਲਕੀਤ ਸਿੰਘ ਦੀ ਜਿਹੜੀ ਲਾਸ਼ ਆ, ਡੈੱਡ ਬੋਡੀ, ਉਹ punjab ਭੇਜੀ ਜਾਵੇ ਤੇ punjab ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਵੱਧ ਤੋਂ ਵੱਧ ਮਾਲੀ ਮਦਦ ਆ ਉਹਦੀ ਕੀਤੀ ਜਾਵੇ ਕਿ ਪਰਿਵਾਰ ਆਪਣਾ ਸੁੱਖ ਦਾ ਸਾਹ ਲੈ ਸਕੇ।
ਭਾਈ, ਆਪਣਾ ਨਾਮ ਦੱਸ ਦਿਓ।
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਜੀ, ਕੀ ਰਿਸ਼ਤਾ ਸੀ ਆਪਣਾ?
ਆਪਣੇ ਮੇਰੀ ਮਿਸਿਸ ਦਾ ਜੀ ਅਹ ਭੂਆ ਦਾ ਲੜਕਾ ਹੈ ਜੀ, ਸਾਲਾ ਸਾਹਿਬ ਹੀ ਲੱਗਦੇ ਆ।
ਕੀ ਸਾਰੀ ਘਟਨਾ ਵਾਪਰੀ ਤੇ ਕਿਵੇਂ ਇਤਲਾਹ ਮਿਲੀ, ਕੀ ਕੁਝ ਦੱਸਿਆ ਗਿਆ ਤੁਹਾਨੂੰ ਇਤਲਾਹ ਦੇ ਵਿੱਚ?
ਇਤਲਾਹ ਦੇ ਵਿੱਚ ਜੀ ਸਾਡੇ ਕੁਝ ਉੱਥੇ ਰਿਸ਼ਤੇਦਾਰ ਰਹਿੰਦੇ ਨੇ। ਤੇ ਜਦੋਂ ਇਹ ਪਹੁੰਚਿਆ ਜਾ ਕੇ, ਉਹਨਾਂ ਨੇ ਇਹਦੀ ਰਿਸਪੌਂਸਿਬਿਲਟੀ ਸਾਰੀ ਉਹਨਾਂ ਦੀ ਸੀ, ਉਹਨਾਂ ਨੂੰ ਉਹਨਾਂ ਕੋਲ ਐਡਰੈਸ ਸੀ ਇਹਦਾ। ਜਦੋਂ ਇਹ ਘਟਨਾ ਵਾਪਰੀ ਹੈ ਤੇ ਉਹ ਉਹਨਾਂ ਨੂੰ ਮੈਸੇਜ ਆਇਆ ਜੀ, ਉਹਨਾਂ ਨੂੰ ਸੁਣਾ ਦਿੱਤਾ ਗਿਆ ਜੀ ਆ ਤੁਹਾਡਾ ਜਿਹੜਾ ਕਜ਼ਨ ਆ ਮਲਕੀਤ ਸਿੰਘ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਦੋ ਜਾਣੇ ਸੀ ਗੱਡੀ ਦੇ ਵਿੱਚ, ਇਹ ਲਾਗੇ ਲੰਮਾ ਪਿਆ ਸੀ, ਸੁੱਤਾ ਸੀ, ਆਪਣੀ ਡਿਊਟੀ ਪੂਰੀ ਕਰਕੇ ਗਿਆਰਾਂ ਬਾਰਾਂ ਘੰਟੇ ਚਲਾ ਕੇ। ਉਹ ਜਿਹੜਾ ਦੂਜਾ ਲੜਕਾ ਸੀ, ਉਹ ਪਹਿਲੀ ਵਾਰੀ ਡਰਾਈਵਿੰਗ ਕਰਨ ਲੱਗਾ ਹੈ, ਪਹਿਲੀ ਵਾਰੀ ਉਦੋਂ ਬੈਠਾ, ਇਹ ਉੱਤੇ ਇਤਬਾਰ ਕਰ ਬੈਠਾ ਜੀ ਔਰ ਇਹ ਗੱਡੀ ਚੰਗੀ ਚਲਾਉਂਦਾ ਹੋਊ। ਉਹਨੇ ਦੋ ਤਿੰਨ ਘੰਟੇ ਗੱਡੀ ਚਲਾਈ ਹੈ ਜੀ। ਪਤਾ ਨਹੀਂ ਉਹਨੇ ਕੀ ਕੀਤਾ ਜੀ, ਪਤਾ ਨਹੀਂ ਉਹਨੇ ਫੋਨ ਵੇਖ ਲਿਆ ਕਿ ਪਤਾ ਨਹੀਂ ਉਹਨੇ ਅਣਗਹਿਲੀ ਕਰ ਲਈ ਕਿ ਨੀਂਦ ਆ ਗਈ ਉਹਨੂੰ, ਕੀ ਹੋ ਗਿਆ।
ਉਹਨੇ ਉਹ ਗੱਡੀ ਫੁੱਟਪਾਥ ਦੇ ਉੱਤੇ ਚੜ੍ਹਾ ਦਿੱਤੀ ਜੀ। ਫੁੱਟਪਾਥ ਤੋਂ ਐਸੀ ਗੱਡੀ ਜਿਹੜੀ ਉਹ ਡਾਵਾਂ ਡੋਲ ਹੋ ਗਈ, ਬਾਅਦ ਦੇ ਵਿੱਚ ਜਾ ਕੇ ਉਹ ਬੈਕ ਸਾਈਡ ਵਾਲਾ ਕੰਟੇਨਰ ਜਿਹੜਾ ਪਿਛਲਾ ਲੰਮਾ ਹੁੰਦਾ, ਉਹ ਸਾਰਾ ਟੁੱਟ ਕੇ ਪਿੱਛੇ ਰਹਿ ਗਿਆ। ਅਗਲੀ ਗੱਡੀ ਜਿਹੜੀ ਸੀ ਉਹ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਉਹ ਆਪਣੀ ਉਸ ਸਾਈਡ ਨੂੰ ਉਹ ਬ੍ਰਿਜ ਦੇ ਉੱਪਰੋਂ ਜਿਹੜੀ ਉਹ ਰਾਈਟ ਸਾਈਡ ਨੂੰ ਜਾ ਡਿੱਗੀ। ਥੱਲੇ ਜਾ ਕੇ ਗੱਡੀ ਦਾ ਕੁਝ ਨਹੀਂ ਰਿਹਾ ਜੀ, ਟੁੱਟ ਗਈ, ਚਕਨਾ ਚੂਰ ਹੋ ਗਈ।
ਕਿੰਨੀ ਉਮਰ ਸੀ ਤੇ ਕਿੰਨੇ ਦੇਰ ਪਹਿਲਾਂ ਗਏ ਸੀ?
ਉਹਨਾਂ ਨੂੰ ਤਕਰੀਬਨ ਡੇਢ ਕੁ ਸਾਲ ਹੋ ਗਿਆ ਜੀ ਵਿਚਾਰਿਆਂ ਨੂੰ। ਉਹਨਾਂ ਨੂੰ ਰਾਹ ਦੇ ਵਿੱਚ ਗੁਜ਼ਰਦਿਆਂ ਕੁ ਦੋ ਚਾਰ ਮਹੀਨੇ ਜਿਹੜੇ ਉਹ ਰਾਹ 'ਚ ਹੀ ਲੰਘ ਗਏ। ਤਕਰੀਬਨ ਡੇਢ ਕੁ ਸਾਲ ਹੋ ਗਿਆ।
ਕਿੰਨਾ ਕਿੰਨਾ ਪੈਸਾ ਲਗਾ ਕੇ ਤੇ ਕਿਵੇਂ ਮੈਨੇਜ ਕਰਕੇ ਗਏ?
ਮੈਨੇਜ ਬੜਾ ਔਖਾ ਜੀ। ਪਰਿਵਾਰ ਦਾ ਮਸਾਂ ਹੀ ਕਿਤੇ ਆਸ ਦੀ ਇੱਕ ਕਿਰਨ ਜਾਗੀ ਸੀ ਵੀ ਸਾਡਾ ਪੁੱਤ ਕਮਾਊਗਾ, ਇਹ ਸਾਡੇ ਧੋਣੇ ਧੋ ਦੂਗਾ। ਪਿੱਛੇ ਇਹਨਾਂ ਦੀ ਕੰਡੀਸ਼ਨ ਚੰਗੀ ਨਹੀਂ ਸੀ, ਨਾ ਤੇ ਇਹਨਾਂ ਤੋਂ ਕੋਈ ਜ਼ਮੀਨ ਰਹੀ ਹੈ ਜੀ, ਨਾ ਕੁਛ ਇਹਨਾਂ ਕੋਲ, ਨਾ ਆਪਣਾ ਘਰ ਵੀ ਨਹੀਂ ਰਿਹਾ, ਉਹ ਵੇਚ ਕੇ ਕਰਜ਼ਾ ਵੀ ਚੁੱਕਿਆ, ਘਰ ਵੀ ਵੇਚਿਆ। ਬਹੁਤ ਜ਼ਿਆਦਾ ਤਕਰੀਬਨ ਬਹੁਤ ਜ਼ਿਆਦਾ ਖਸਤਾ ਹਾਲਤ ਹੋ ਗਈ ਹੈ ਜੀ। ਬਹੁਤ
ਜਦੋਂ ਇੱਦਾਂ ਦੀ ਘਟਨਾ ਵਾਪਰੇ ਪਰਿਵਾਰ 'ਚ ਤੇ ਪਰਿਵਾਰ ਦਾ ਬੁਰਾ ਹਾਲ ਹੁੰਦਾ, ਪਿੱਛੇ ਬਜ਼ੁਰਗ ਮਾਤਾ ਪਿਤਾ ਦਾ ਕਿਸ ਤਰ੍ਹਾਂ ਹਾਲ?
ਬਹੁਤ ਮਾੜਾ ਹਾਲ ਹੈ ਜੀ। ਉਹ ਵੀ ਵਿਚਾਰੇ ਇੱਦਾਂ ਦਵਾਈ ਬੂਟੀ ਚੱਲਦੀ ਹੈ ਜੀ ਉਹਨਾਂ ਦੀ, ਪਹਿਲਾਂ ਤੋਂ ਬਿਮਾਰ ਸ਼ੁਮਾਰ ਰਹਿੰਦੇ ਹੋ। ਉਹਨਾਂ ਦਾ ਵੀ ਕੋਈ ਹਾਲ ਨਹੀਂ, ਉਹਨਾਂ ਦਾ ਕੋਈ ਹੱਜ ਨਹੀਂ ਰਿਹਾ ਜੀਣ ਦਾ ਜੀ। ਛੋਟੇ ਛੋਟੇ ਬੱਚੇ ਆ, ਚਾਰ ਸਾਲ ਦਾ ਬੇਟਾ ਹੈ, ਸੱਤ ਸਾਲ ਦੀ ਬੇਟੀ ਹੈ। ਉਹਨਾਂ ਨੂੰ ਵਿਚਾਰਿਆਂ ਨੂੰ, ਉਹਨਾਂ ਦੀ ਜਿਹੜੀ ਮਿਸਿਜ ਆ ਉਹਨਾਂ ਦਾ ਉਹ ਕੋਈ ਹਾਲ ਨਹੀਂ ਜੀ, ਬਹੁਤ ਬੁਰਾ ਹਾਲ ਉਹਨਾਂ ਨੂੰ, ਕੁਛ ਨਹੀਂ ਦੀਦਾ ਅੱਗੇ ਪਿੱਛੇ ਉਹਨਾਂ ਨੂੰ।
ਹਾਏ ਰੱਬਾ, ਕਰਕੇ ਟੁੱਟ ਗਿਆ। ਹਾਏ ਵਕੀਰ ਵੇ, ਮਾਨੀ ਬੋਲੀ ਹੋ ਗਈ। ਹਾਏ ਰੱਬਾ, ਮੇਰੇ ਪੁੱਤ ਨੂੰ ਨਾ ਕਰਦਾ, ਮੈਨੂੰ ਕਿਹੜੀਆਂ ਕੰਮਾਂ 'ਚ ਪਾਇਆ। ਹਾਏ ਵਕੀਰ ਵੇ, ਮੈਂ ਕੀ ਕਰੂੰ? ਹਾਏ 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 ਰੱਬਾ, ਹਾਏ ਹਾਏ ਮੁਰਦਾ ਪੁੱਤਾ, ਹਾਏ, ਤੈਨੂੰ ਉੱਡ ਕੇ ਉੱਠ ਕੇ ਘੇਰਿਆ, ਉੱਠ ਗਿਆ ਸਾਨੂੰ। ਹਾਏ, ਕੀ ਕਰਨਾ ਮੇਰਾ ਮਲਕੀਤ। ਹਾਏ ਰੱਬਾ, ਮੇਰਾ ਮਲਕੀਤ ਲਿਆ ਦੇ ਰੱਬਾ। ਹਾਏ, ਮੈਂ ਕੀ ਕਰੂੰਗੀ? ਹਾਏ, ਮੈਂ ਕਦਾ ਕਰਾਂ, ਮੇਰੇ ਕੋਲ ਕੁਝ ਨਹੀਂ ਰਹਿ ਗਿਆ, ਮੇਰੇ ਕੋਲ ਕੁਝ ਨਹੀਂ ਰਹਿ ਗਿਆ।